ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਜਿੱਥੇ ਆਪਾਂ ਖੜੇ ਆ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤ ਵੀਰ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਅੰਮ੍ਰਿਤ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਦਿਖਾਵਾਂਗੇ, ਇਹ ਪੰਜ ਨਗ ਨੇ, ਠੀਕ ਆ ਜੀ, ਛੇ ਨਗ ਨੇ ਟੋਟਲ, ਸੌਰੀ ਪੰਜ ਨੇ, ਠੀਕ ਆ ਜੀ, ਪੰਜ ਨਗ ਨੇ, ਜਿਨ੍ਹਾਂ ਦੇ ਵਿੱਚੋਂ ਸੱਜਰ ਸੂਈ ਇੱਕ ਵੱਛੀ ਦਿਖਾਵਾਂਗੇ ਤੁਹਾਨੂੰ, ਤੇ ਇੱਕ ਇੱਧਰ ਜਿਹੜੀ ਝੋਟੀ ਦਿਖਾ ਦਿਆਂਗੇ, ਬਹੁਤ ਵਧੀਆ ਝੋਟੀ ਆ, ਕੋਈ ਸੱਤ ਕੁ ਕਿਲੋ ਦੁੱਧ, ਕੋਈ ਚੌਂ ਪੰਜਾਂ ਚੌਂ ਸਾਢੇ ਚੌਂ ਪੰਜਾਂ ਮਹੀਨਿਆਂ ਦੀ ਸੂਈ ਆ। ਇੱਕ ਇੱਧਰ ਵਹਿੜ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਕੋਈ ਜਰਸੀ ਕ੍ਰੋਸ ਆ, ਬਹੁਤ ਵਧੀਆ ਵੱਛੀ ਆ, ਕੋਈ ਅੱਠ ਦਸ ਕੁ ਦਿਨ ਹਜੇ ਸਮਾਂ ਲੈਂਦੀ ਆ। ਤੇ ਇੱਧਰ ਜਿਹੜੇ ਦੋ ਨਗ ਤੁਸੀਂ ਵੇਖੋਗੇ ਦੋਨੋਂ ਤੋਕੜ ਗੱਬਣ ਆ, ਤਕਰੀਬਨ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਦੁੱਧ ਵੀ ਇਹਦੇ ਥੱਲੇ ਹੈਗਾ ਤੇ ਗੱਬਣ ਵੀ ਚੰਗੇ ਮਹੀਨਿਆਂ ਦੀ ਆ। ਇੱਕ ਅੱਗੇ ਵੱਛੀ ਦਿਖਾਵਾਂਗੇ, ਠੀਕ ਆ ਜੀ, ਉਹ ਵੀ ਤੋਕੜ ਗੱਬਣ ਆ। ਤੇ ਇਹ ਅੱਜ ਟੋਟਲ ਰਲਾ ਮਿਲਾ ਕੇ ਜਿਹੜੇ ਪਸ਼ੂ ਆ, ਬਾਕੀ ਰੇਟ ਪੜਤਾ ਬੜਾ ਜਾਇਜ਼ ਰਹੂਗਾ, ਠੀਕ ਆ ਜੀ, ਜਿੰਨਾ ਵੀ ਹੋ ਸਕਦਾ ਮਾਨਤਾਨ ਕਰਾ ਕੇ ਆਪਾਂ ਅੰਮ੍ਰਿਤ ਵੀਰ ਨੂੰ ਕਵਾਂਗੇ ਪਸ਼ੂ ਦੇ ਦਿੱਤੇ ਜਾਣਗੇ। ਸੋ ਤਰੀਕ ਅੱਜ ਚਾਰ ਮਾਰਚ ਆ ਤੇ ਸਮਾਂ ਮਾਰਨਿੰਗ ਦੇ ਕੋਈ ਸਾਢੇ ਨੌ ਦਸ ਕੁ ਵਜੇ ਦਾ। ਪੂਰੀ ਗੱਲਬਾਤ ਕਰਦੇ ਆ ਅੰਮ੍ਰਿਤ ਵੀਰ ਦੇ ਨਾਲ। ਸੋ ਬਾਕੀ ਮੇਰਾ ਵੀਰ ਕੋਈ ਵੀ ਪਸ਼ੂ ਖਰੀਦਣ ਆ ਰਿਹਾ, ਠੀਕ ਆ ਜੀ, ਆਪਾਂ ਹਰੇਕ ਥਾਂ ਤੋਂ ਜਿਹੜੀ ਆ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਆਪਣਾ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਜਿਹੜਾ ਕੋਈ ਭਰਾ ਆਨਲਾਈਨ ਸੌਦਾ ਕਰਦਾ, ਜੋ ਤੁਹਾਨੂੰ ਆਨਲਾਈਨ ਸੌਦੇ ਦੇ ਵਿੱਚ ਗੱਲਬਾਤ ਕਹੀ ਗਈ, ਅਹ ਜਾਊਗੀ, ਠੀਕ ਆ ਜੀ, ਉਹਦੇ ਤੇ ਤੁਸੀਂ ਉਸ ਬਿਹਾਫ ਤੇ ਵੀ ਸੌਦਾ ਕਰ ਲਿਓ, ਠੀਕ ਆ ਜੀ, ਉਹਦੇ ਵਿੱਚ ਬਾਅਦ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ, ਠੀਕ ਆ। ਤੇ ਸਭ ਤੋਂ ਬੈਸਟ ਵੇ ਇਹੋ ਹੀ ਹੈਗਾ ਵੀ ਇੱਥੇ ਆਣ ਕੇ ਆਪਾਂ ਤਸੱਲੀ ਕਰੀਏ, ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ। ਸੋ ਬਿਲਕੁਲ ਜਿਹੜੇ ਦੋਸਤੋ ਸਾਵਾਂ ਵਾਲੇ ਨੇ, ਠੀਕ ਆ ਜੀ, ਵਾਹ ਭਰੇ ਖੱਲਰ ਹੁੰਦੇ ਆ, ਤੇ ਮੇਰਾ ਭਰਾ ਤਸੱਲੀ ਆ, ਜੋ ਬਣਦੀ ਸਰਦੀ ਤਸੱਲੀ ਆ ਮੌਕੇ ਤੇ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਸੋ ਆਓ ਕਰਦੇ ਆ ਪੂਰੀ ਗੱਲਬਾਤ ਅੰਮ੍ਰਿਤ। ਅਹ ਹਾਂਜੀ ਅੰਮ੍ਰਿਤ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੋ?
ਬੜੇ ਅੰਮ੍ਰਿਤ ਵਧੀਆ, ਠੀਕ ਠਾਕ?
ਬਹੁਤ ਵਧੀਆ ਭਰਾ ਜੀ।
ਠੀਕ ਆ ਅੰਮ੍ਰਿਤ, ਅੱਜ ਨਾਗ ਜਿਵੇਂ ਆਪਾਂ ਟੋਟਲ ਇੱਕ ਸ਼ਾਰਟ ਦੇ ਵਿੱਚ ਡਿਟੇਲ ਵੀਰਾਂ ਨਾਲ ਸਾਂਝੀ ਕਰ ਦਿੱਤੀ ਆ। ਇੱਕ ਝੋਟੀ ਬਹੁਤ ਖੂਬਸੂਰਤ ਆ ਤੇਰੇ ਕੋਲ, ਹਨਾ, ਮੋਰਾ ਬਰੀਡ ਦੇ ਵਿੱਚ ਝੋਟੀ ਆ, ਤੇ ਵੈੜ ਇੱਕ ਆਪਣੇ ਕੋਲ ਸੱਜਰ ਤਾਜੀ ਸੂਈ ਆ ਤੇ ਇੱਕ ਸੂਣ ਵਾਲੀ ਆ।
ਹਾਂਜੀ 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 ਮੋਰਾ ਜੀ। ਹਾਂਜੀ ਵੱਡੀ ਜੀ। ਹਾਂਜੀ ਦੂਜਾ ਸੂਆ, ਇੱਕ ਦੂ- ਪਹਿਲਣ ਵੱਛੀ ਸੂਣੀ ਪਲੂਣ ਜਰਸੀ ਤੇ ਇੱਕ ਮਤਲਬ ਤੋਕੜ ਗੱਭਣ ਛੇ ਮਹੀਨਿਆਂ ਦੀ ਗਾਂ ਤੇਰਾਂ ਕਿਲੋ ਦੁੱਧ, ਉਦੋਂ ਗਾੜੀ ਦੋ ਮਹੀਨੇ ਦੀ ਨੌਂ ਕਿਲੋ ਦੁੱਧ।
ਠੀਕ ਆ। ਆ ਦੋ ਤੋਕੜ ਗੱਭਣ ਆ ਗਈਆਂ ਆਪਣੇ ਕੋਲ।
ਹਾਂਜੀ ਦੋ ਨਗ ਤੋਕੜ ਗੱਭਣ।
ਠੀਕ ਆ ਵੀਰੇ, ਲਓ ਵੀ ਸ਼ੁਰੂਆਤ ਕਰ ਲਵਾਂਗੇ, ਠੀਕ ਆ ਜੀ, ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਚੱਲਾਂਗੇ ਆਪਾਂ।
ਹਾਂਜੀ ਹਾਂਜੀ
ਤੇ ਬਹੁਤ ਵਧੀਆ ਚੰਗੇ ਐਨੀਮਲ ਨੇ, ਬੜੀਆਂ ਸਾਫ਼ ਸੁਥਰੀਆਂ ਚੀਜ਼ਾਂ ਨੇ, ਠੀਕ ਆ ਜੀ। ਬਾਕੀ ਝੋਟੀ ਇੱਕ ਬਹੁਤ ਸੋਹਣੀ ਦਿਖਾਵਾਂਗੇ ਤੁਹਾਨੂੰ, ਕੋਈ ਭਰਾ ਇਸ ਸਟੇਜ ਦੇ ਉੱਪਰ ਝੋਟੀ ਖਰੀਦਣੀ ਚਾਹੁੰਦਾ ਤੇ ਸੱਤ ਕੁ ਕਿਲੋ ਦੁੱਧ ਅੰਮ੍ਰਿਤ ਵੀਰੇ, ਸੱਤ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ, ਠੀਕ ਆ।
ਹਾਂਜੀ ਵੀਰ ਜੀ।
ਤੇ ਗਾਂ ਕੋਈ ਬਣੀ ਬੁਣੀ ਤੇ ਨਹੀਂ ਹੈਗੀ ਨਵੇਂ ਦੁੱਧ?
ਵੀਰੇ ਮਹੀਨੇ ਕੁ ਦੀ ਬਣੀ, ਆਪਾਂ ਗਾਰੰਟੀ ਨਹੀਂ ਦੇਣੀ ਇਹਦੀ।
ਠੀਕ ਹੈ ਜੀ।
ਹਾਂਜੀ
ਤੇ ਇਹ ਆਪ ਹੁਣ ਅੰਮ੍ਰਿਤ ਜਿਹੜਾ ਪ੍ਰੈਜ਼ੈਂਟ ਟਾਈਮ ਗੱਲ ਕਰੀਏ, ਸੂਬੇ ਪਹਿਲੇ ਚ ਕਿ ਦੂਜੇ ਚੱਲਣ ਡਈ ਆ?
ਦੂਜਾ ਵੀਰੇ ਦੂਜਾ, ਤੀਜੇ ਲਈ ਗੱਭਣ।
ਗਾਂ ਤੀਜੇ ਲਈ ਬਣੀ ਆ, ਹਨਾ, ਮਿਲਦੀ ਦੋਨੋਂ ਟਾਈਮ ਧਾਰ ਤੇ ਆ।
ਹਾਂਜੀ ਧਾਰ ਤੇ ਮਿਲਦੀ ਦੋਵੇਂ ਵੇਲੇ। ਹਾਂਜੀ ਆ ਵੇਖੋ ਏਦਾਂ ਹੀ।
ਠੀਕ ਆ ਜੀ। ਲਓ ਦੋਸਤੋ, ਮਿਲਦੀ ਵੈਸੇ ਦੋਵੇਂ ਟਾਈਮ ਧਾਰ ਤੇ ਆ, ਇਸੇ ਤਰ੍ਹਾਂ ਹੀ ਕਰਮਾਂ ਵਾਲੀ ਜਿਹੜੀ ਪਸਮ ਦੀ ਆ। ਆ ਕਰੋ ਚੈੱਕ।
ਹਾਂ
ਸੋ ਠੰਡੀ ਧੀਰੀ ਸੀਲ ਸਲੱਗ ਝੋਟੀ ਆ, ਬਾਕੀ ਬਹੁਤ ਮਿੱਠੀ ਆ, ਛੋਟੀ ਸਿੰਗੀ ਦੇ ਵਿੱਚ ਆ, ਬਿਲਕੁਲ ਗੋਲ ਸਿੰਗ, ਠੀਕ ਆ ਜੀ, ਪਤਲਾ ਸਿੰਗ ਆ, ਸ਼ਾਹੀ ਸ਼ੂਈ ਬਹੁਤ ਆ।
ਨਾ ਕੋਈ ਵੰਡ ਚਵਾਈ ਵੇਖੋ।
ਹਾਂ ਲਓ ਵੀ ਇਸੇ ਤਰ੍ਹਾਂ ਜਿਹੜੀ ਦੋਸਤੋ ਚਵਾਈ ਹੁੰਦੀ ਆ, ਕਰੋ ਚੈੱਕ।
ਬਸ।
ਸੋ ਸੱਤ ਕਿਲੋ ਦੁੱਧ ਇਹਦੇ ਥੱਲੇ ਇਸ ਵਕਤ ਹਾਜ਼ਰ ਆ, ਠੀਕ ਆ ਜੀ। ਦੋਵੇਂ ਟਾਈਮ ਮਿਲਦੀ ਆ ਕਰਮਾਂ ਵਾਲੀ ਭਾ ਇਸੇ ਤਰ੍ਹਾਂ ਧਾਰ ਤੇ, ਠੀਕ ਆ, ਤੇ ਸੱਤ ਕਿਲੋ ਦੁੱਧ।
ਹਾਂਜੀ ਹਾਂਜੀ ਹਾਂਜੀ
ਬਾਕੀ ਚਵਾਈ ਪਸਮਾ ਦੀ ਇੱਕ ਨੰਬਰ ਆ, ਕੋਈ ਟੁੱਟਵਾ ਨਹੀਂ ਅੰਮ੍ਰਿਤ, ਕਿਸੇ ਰਕਮ ਦਾ ਕੋਈ ਟੁੱਟਵਾ ਪਸਮਾ ਤੇ ਨਹੀਂ।
ਹਾਂਜੀ ਵੀਰੇ, ਇੱਕ ਐ ਇੱਕ ਪਸਮਾ ਗੱਡੂ ਕਿੱਲੇ ਵਾਂਗੂ ਵਧੀਆ।
ਠੀਕ ਹੈ।
ਹਾਂਜੀ।
ਲਿਆ ਅੰਮ੍ਰਿਤ ਖੋਲ ਵੀਰੇ, ਦਿਖਾਈਏ ਇੱਕ ਵਾਰੀ ਤੋੜ ਕੇ। ਉਹ ਵੀ ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਸੋ ਵੇਰਵਾ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਪਾ ਦਿੱਤਾ ਵੀ ਮਹੀਨੇ ਦੀ ਅੱਗੇ ਬਣੀ ਸੌਰੀ ਆ, ਉਹ ਨਿਕਲ ਆਉਂਦੀ ਆ ਗਾਂ ਕਿਸੇ ਭਰਾ ਦੀ, ਚਲੋ ਕਿਸਮਤ ਆ, ਲੱਕ ਆ, ਠੀਕ ਆ। ਤੇ ਫਿਲਹਾਲ ਸੱਤ ਕਿਲੋ ਦੁੱਧ ਤੇ ਮੇਰਾ ਵੀਰ ਕੋਈ ਸੌਦਾ ਕਰ ਲਵੇ, ਫੁੱਲ ਜੰਮੀ ਪਲੀ ਝੋਟੀ ਆ, ਠੀਕ ਆ। ਆਹ ਦੇਖੋ ਜੀ।
ਕੱਦ ਬਹੁਤ ਵੱਡਾ।
ਹਾਂ, ਨਹੀਂ ਕੱਦ ਕਾਠ ਤਾਂ ਅੰਮ੍ਰਿਤ ਪੂਰੀ ਵੱਡੀਆਂ ਝੋਟੀਆਂ ਦੇ ਵਿੱਚ ਆ।
ਜੇ ਸਹੀ ਮੈਨੇ ਸੱਜਰ ਸੂਈ ਹੁੰਦੀ ਡੇਢ ਦੋ ਲੱਖ ਦੀ, ਮੈਂ ਡੇਢ ਦੀ ਤਾਂ ਹੈਗੀ ਆਰਾਮ ਨਾਲ।
ਆਹ ਆ ਬਿਲਕੁਲ ਜੀ ਬਿਲਕੁਲ, ਜਿਹੜਾ ਹਿਸਾਬ ਦਾ ਬਾਜ਼ਾਰ ਚੱਲਣ ਡਿਆ।
ਹਾਂਜੀ ਹਾਂਜੀ।
ਲਓ ਵੀ ਝੋਟੀ ਬਹੁਤ ਪਿਆਰੀ ਆ, ਠੀਕ ਆ ਜੀ। ਛੋਟੀ ਸਿੰਗੀ, ਪਲੀ ਪਲੀਤੀ ਆ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਸੱਤ ਕਿਲੋ ਦੁੱਧ, ਬਾਕੀ ਮਿਲਣ ਮਲਾਪ ਦੇ ਵਿੱਚ ਬੜੀ ਠੰਡੀ ਧੀਰੀ ਆ, ਦੋਵੇਂ ਟਾਈਮ ਕਰਮਾਂ ਵਾਲੀ ਧਾਰ ਤੇ ਮਿਲਦੀ ਆ, ਠੀਕ ਆ ਜੀ। ਉਹ ਤੁਹਾਨੂੰ ਆਪਾਂ ਨਾਲ ਜਿਵੇਂ ਧਾਰ ਦੇ ਕੇ ਵਿਖਾ ਹੀ ਦਿੱਤਾ, ਇਸੇ ਤਰ੍ਹਾਂ ਬੈਠ ਕੇ ਤੁਸੀਂ ਪਸਮਾ ਕਰਨਾ ਤੇ ਚਵਾਈ ਕਰਨੀ ਆ।
ਇਹ ਨਹੀਂ ਵੀਰ ਆਪਣੇ ਘਰੇ ਆ, ਲਾਉਂਦਿਆਂ ਸਾਰ ਝੋਟੀ ਦੇ ਥੱਲੇ ਬਹਿ ਜਾ, ਏਡੀ ਸੀਲ ਆ।
ਠੀਕ ਆ ਜੀ।
ਹਾਂਜੀ
ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ।
ਸੋ ਬਹੁਤ ਵਧੀਆ ਝੋਟੀ ਏ, ਆਵਾਂ ਧਾਵਾਂ ਤੇ ਹੋਵੇ ਤਾਂ ਦੋਸਤੋ ਨਾਰਮਲੀ ਜਿੰਨਾ ਮਰਜ਼ੀ ਮੰਗਿਆ ਜਾਵੇ ਰੇਟ।
ਆ ਵੇਖੋ ਪਸਮਾ ਵੀ ਕਰ ਗਈ ਝੋਟੀ।
ਹਾਂ
ਆ ਵੇਖ ਲੈ, ਇਹ ਨਹੀਂ ਕਿ ਘੜੀ ਮੁੜੀ ਬਈ ਉਹ ਕੋਲ।
ਹਾਂ, ਨਹੀਂ ਨਹੀਂ ਮਿੱਠੀ ਕਰਕੇ ਆ ਕੇ।
ਹਾਂ, ਆਵੇ ਪਸਮਾ ਕਰ ਗਈ,
ਹਾਂ ਲਓ ਵੀ ਠੀਕ ਆ ਜੀ।
ਐਨ ਪੂਰਾ ਪਸਮਾ ਕਰਨੀ
ਹਾਂ ਇਸੇ ਤਰ੍ਹਾਂ ਪਸਮ ਆਉਂਦੀ ਆ।
ਧਾਰ ਦਿੱਤੀ ਤੇ ਪਸਮਾਈ ਵੇਖ ਲਓ।
ਲੈ ਵੀ
ਇਹ ਨਹੀਂ ਹੈਗਾ ਕਿ ਕਦੇ ਬਹਿ ਗਏ ਆ ਫੇਰ ਉੱਠ ਕੇ ਜਿੰਨੀ ਵਾਰ ਮਰਜ਼ੀ ਬਈ ਹੋ।
ਠੀਕ ਆ ਠੀਕ ਆ।
ਹਾਂਜੀ। ਪੰਜਾਂ ਸਾਲਾਂ ਜਵਾਕ ਵੀ ਬਹਿ ਜੇ ਬਣਾ ਦੇ ਥੱਲੇ।
ਅੰਮ੍ਰਿਤ ਕੀ ਮੁੱਲ ਰਹੂਗਾ ਇਹਦਾ?
ਵੀਰੇ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਪਤਾ ਕਰਮਾਂ ਨਾਲ ਮਿਲਦੀਆਂ, ਸੀਲ ਸਲਾਗਾਂ ਵਾਲੀਆਂ, ਐ ਕਰਮਾਂ ਵਾਲੀਆਂ।
ਆ ਮਿਲਦੀਆਂ ਕਰਮਾਂ ਨਾਲ ਹੀ ਆ, ਚਲੋ। ਹਾਂਜੀ,
ਮੁੱਲ ਵੀਰੇ ਜੇ ਸਹੀ ਝੋਟੀ ਤਿਆਰ ਹੁੰਦੀ ਡੇਢ ਦੀ, ਹੁਣ ਮੁੱਲ ਪਚਾਸੀ ਹਜ਼ਾਰ ਅੱਸੀ ਹਜ਼ਾਰ ਚ ਮਾਨਤਾਨ ਕਰਦਾ, ਅਠੱਤਰ ਹਜ਼ਾਰ ਦੀ ਲਾਸਟ ਦੇਣੀ।
ਅੱਸੀ ਹਜ਼ਾਰ ਚੋਂ ਅਠੱਤਰ ਦੀ।
ਹਾਂਜੀ ਜੈਸ ਨੂੰ ਹੀ।
ਚਾ ਹੋਰ ਵੀ ਕਰਦੀ ਮੌਕੇ ਤੇ ਵੇਖ ਲੈਂਦੀ ਮਾਨਤਾਨ ਆਏ ਗਏ ਦਾ ਕਰਦਾ ਵੀ ਜਿੰਨਾ ਵੀ ਹੁੰਦਾ।
ਹਾਂਜੀ ਹਾਂਜੀ ਵੀਰ ਜੀ। ਹਾਂ ਵੇਖੋ ਪਸਮਾ ਕੱਢਿਆ ਕਿ ਮੈਂ ਨੀ।
ਲਓ ਵੀ ਝੋਟੀ ਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਸੋ ਅਠੱਤਰ ਹਜ਼ਾਰ ਦੀ ਅੰਮ੍ਰਿਤਾਂ ਦਾ ਵੀ ਦੇਣੀ ਆ ਆਪਾਂ।
ਹਾਂ
ਬਾਕੀ ਪਸਮ ਆਈ ਆ ਕਰਮਾਂ ਵਾਲੀ, ਵੇਖੋ ਤੁਸੀਂ ਇਸੇ ਤਰ੍ਹਾਂ ਬਹਿੰਦਿਆਂ ਧਾਰ ਦਿੰਦਿਆਂ ਕਰਮਾਂ ਵਾਲੀ ਪਸਮ ਆਈ ਆ।
ਇਹ ਨਹੀਂ ਹੈਗਾ ਕਿ ਫੇਰ ਬਣਾ ਬਹਿ ਜਾਓ ਇਦਾਂ ਹੀ।
ਹਾਂ ਨਹੀਂ ਮਿੱਠੇ ਪਸ਼ੂ ਦਾ ਬੜਾ ਵਾਧਾ ਅੰਮ੍ਰਿਤ।
ਹਾਂ ਹਾਂਜੀ।
ਲਓ ਵੀ ਨਿਕਲ ਆਉਂਦੀ ਉਹ ਵੀ ਗਾਂ ਕਿਸੇ ਭਰਾ ਦੀ ਕਿਸਮਤ ਆ, ਇੱਕ ਮਹੀਨੇ ਦੀ ਬਣੀ ਥਣੀ ਆ, ਠੀਕ ਆ ਜੀ।
ਹੂੰ ਹਾਂਜੀ।
ਤੇ ਬਹੁਤ ਪਿਆਰੀ ਝੋਟੀ ਆ, ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ। ਮੈਂ ਥੋੜਾ ਇੱਕ ਵਾਰੀ ਲਾ ਕੇ ਫਿਰ ਦਿਖਾ ਦਿੰਦਾ ਤੁਹਾਨੂੰ। ਆਹ ਵੇਖੋ ਜੀ,
ਚਵਾਈ ਬਹੁਤ ਚੰਗੀ।
ਆਹ ਲਓ, ਠੀਕ ਆ। ਕੋਈ ਡਰਾਕਲ ਜੀ ਨਹੀਂ ਕਰਮਾਂ ਵਾਲੀ ਵੀ ਡਰ ਕੇ ਜਿਹੜਾ ਪਸ਼ੂ ਖੁਰਲੀ 'ਚ ਚੜ੍ਹ ਜੇ, ਉਹ ਗੱਲ ਨਹੀਂ ਹੈਗੀ।
ਹੂੰ
ਠੀਕ ਆ। ਲੈ ਵੀ ਅੰਮ੍ਰਿਤ ਅੱਗੇ ਸੈਕਿੰਡ ਨੰਬਰ ਤੇ ਆ ਵੈੜ ਆਪਣੇ ਕੋਲ ਤਾਜੀ ਸੂਈ ਆ,
ਦੂਜਾ ਸੂਆ ਸੂਈ ਵੀਰੇ, ਬਾਈ ਲੀਟਰ ਬੋਲਾ ਦੁੱਧ ਲਾ ਲੇ ਕੋਈ ਬੋਲਾ ਲਾ ਲਿਆ, ਚੌਥਾ ਪੰਜਵਾਂ ਦਿਨ ਸੂਈ ਨੂੰ।
ਵੀ ਅੱਜ ਚੌਂ ਪੰਜਾਂ ਕੁ ਦਿਨਾਂ ਦੀ ਸੂਈ ਆ ਤੇ ਬਾਈ ਲੀਟਰ ਬੋਲਾ, ਕੋਈ ਕੱਚਾ ਦੁੱਧ ਮੰਨ ਲੇ।
ਹਾਂਜੀ ਹਾਂਜੀ ਹਾਂਜੀ। ਪੰਜ ਲੀਟਰ ਵੱਛੀ ਸਾਹੀਵਾਲ ਦਿੱਤੀ ਯਾਰ, ਸ਼ਾਹੀ ਹਾਲ ਦਾ ਟੀਕਾ ਭਰਾਇਆ ਕੋਈ।
ਮਗਰ ਕੀ ਆਇਆ ਬੱਚਾ? ਲਓ ਜੀ, ਮਗਰ ਦੋਸਤੋ ਸਾਹੀਵਾਲ ਬੱਚੀ ਆ ਗਈ ਆ, ਠੀਕ ਆ ਜੀ। ਆ ਕਰੋ ਚੈੱਕ।
ਹੂੰ
ਸੋ ਨਾੜੂਆ ਨਾਲ ਬੱਚੇ ਦੀ ਹਜੇ।
ਹੂੰ
ਠੀਕ ਆ ਜੀ। ਅੰਮ੍ਰਿਤ, ਸੂਬਿਆਂ ਦੇ ਵਿੱਚ ਦੂਜਾ ਹੋਊਗੀ ਇਹ?
ਹਾਂਜੀ। ਦੂਜਾ ਦੂਜਾ ਵੀਰੇ, ਪਿਓਰ ਦੂਜਾ।
ਠੀਕ ਹੈ।
ਹਾਂਜੀ।
ਲਓ ਵੀ ਦੂਜਾ ਸੂਬਾ, ਠੀਕ ਆ ਜੀ। ਸੋ ਕਾਫੀ ਵਧੀਆ ਇਸ ਵਕਤ ਦੁੱਧ ਤੇ ਚੱਲਣ ਰਹੀ ਆ, ਕੋਈ ਕੱਚਾ ਦੁੱਧ ਮੰਨ ਲਏ, ਠੀਕ ਆ ਜੀ। ਬਾਈ ਲੀਟਰ ਦੱਸਿਆ ਅੰਮ੍ਰਿਤ?
ਬਾਈ ਕਿਲੋ ਵੀਰ ਆਪਾਂ ਚਵਾ ਕੇ ਦਵਾਂਗੇ ਘਰੇ ਆਪਦੇ।
ਲਓ ਵੀ ਬਾਈ ਕਿਲੋ ਆ ਜੀ। ਸੋ ਹਾਈਟ ਦੇ ਵਿੱਚ ਕਰਮ ਵਾਲੀ ਮੀਡੀਅਮ ਦੇ ਵਿੱਚ ਹੀ ਮੰਨ ਲਿਓ ਕਿ ਠੀਕ ਹੈ, ਪਰ ਦੁੱਧ ਵਾਲੇ ਪਾਸੋਂ ਕਰਤੂਤ ਬਹੁਤ ਚੰਗੀ ਆ ਬੱਛੀ, ਕਿਉਂਕਿ ਨਸਲ ਬਰੀਡ ਦੇ ਵਿੱਚ ਆ ਦੁੱਧ।
ਪੰਜ ਲੀਟਰ ਦੁੱਧ ਭਰ ਦੇਣਾ ਵੀਰ, ਦੋ ਤਿੰਨ ਕਿਲੋ ਵਧੂਗੀ।
ਹਾਂ, ਵਜਨ ਲੋਡ ਦੇ ਅਕੋਰਡਿੰਗ ਅੰਮ੍ਰਿਤ ਵੇਖੀਏ ਤਾਂ ਦੁੱਧ ਦੁੱਧ ਚੰਗਾ ਵੈੜ ਥੱਲੇ ਹਨਾ।
ਵੀਰ ਜੀ ਘਰ ਵਾਲਿਆਂ ਨੇ ਆਖਿਆ ਕਿ ਪਹਿਲਣ ਨੇ ਦੁੱਧ ਵੀਹ ਕਿਲੋ ਦਿੱਤਾ ਤੇ ਐਰਕੀ ਬਾਈ ਕਰਨ ਦੀ ਆ, ਪੰਜੀ ਕਿਲੋ ਦੇ ਦੇਣਾ ਨਾਰਮਲ ਹੀ ਇਹਨੇ।
ਠੀਕ ਹੈ ਜੀ।
ਹਾਂਜੀ
ਲਿਓ ਜੀ, ਕਮਾਲ ਗਈ।
ਹਾਂਜੀ।
ਲਓ ਵੀ ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ।
ਚਵਾ ਬਹੁਤ ਚੰਗਾ ਇਹਨੂੰ। ਹਾਂਜੀ
ਆਹ ਦੇਖੋ, ਲਓ ਜੀ, ਬਹੁਤ ਪਿਆਰੀ ਵਹਿੜ ਆ, ਠੀਕ ਆ ਜੀ। ਮਗਰ ਸਾਹੀਵਾਲ ਰੰਗ ਦੇ ਵਿੱਚ ਵੱਛੀ ਆ ਗਈ ਆ।
ਹਾਂਜੀ
ਸੋ ਮੁੱਠੀ ਮੁੱਠੀ ਥਣ ਆ, ਬਾਕੀ ਬਲੈਡਰ ਬੰਨੀ ਖੜੀ ਆ ਕਰਮਾਂ ਵਾਲੀ, ਠੀਕ ਆ ਜੀ। ਹਵਾਨੇ ਚੱਡੇ ਦੀ ਦੱਖ ਦੁੱਖ ਬਹੁਤ ਜ਼ਿਆਦਾ ਚੰਗੀ ਆ, ਦੂਜਾ ਸੂਆ। ਸੋ ਇਧਰੋਂ ਆਪਾਂ ਤੁਹਾਨੂੰ ਇੱਕ ਵਾਰੀ ਗੈਪ ਗੂਬ ਚੈੱਕ ਕਰਾ ਦਿੰਦੇ ਆ। ਆਹ ਕਰੋ ਜੀ ਚੈੱਕ, ਠੀਕ ਆ ਜੀ। ਸੋ ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ। ਸੋ ਚਾਰੇ ਥਣ ਸੋਹਣੀ ਵੰਡ ਵਿਰਲ ਦੇ ਉੱਤੇ ਆ। ਸੋ ਬਾਈ ਲੀਟਰ ਬਾਈ ਕਿਲੋ ਇਸ ਵਕਤ ਦੇ ਥੱਲੇ ਜਿਹੜਾ ਦੁੱਧ ਹਾਜ਼ਰ ਆ, ਕਿਉਂਕਿ ਬੌਲੇ ਚੋਂ ਬਾਹਰ ਹੀ ਨਿਕਲੀ ਅਜੇ, ਕੋਈ ਕੱਚਾ ਦੁੱਧ ਮੰਨ ਲਏ, ਕੋਈ ਭਰਾ ਕੱਚਾ ਬੋਲਾ ਮੰਨ ਲਏ, ਤੇ ਲਾਊਗੀ ਟਾਪ ਅੰਮ੍ਰਿਤ ਫਿਰ ਹਜੇ ਤਕਰੀਬਨ ਕੋਈ ਪੰਜੀ ਪੰਜੀ ਲੀਟਰ ਤੋਂ।
ਹਾਂਜੀ। ਪੰਜ ਲੀਟਰ ਦੁੱਧ ਦੇ ਦੇਣਾ ਨਾਰਮਲ ਵੀਰ ਜੀ ਬੈਠ।
ਹਾਂ, ਬੜਾ ਮਾਇਨੇ ਰੱਖਦਾ ਇਹਦੇ ਲਈ ਖਾਸ ਤੌਰ ਤੇ।
ਹਾਂ ਵੀਰੇ, ਆਪਾਂ ਇਹ ਨਹੀਂ ਕਹਿਣ ਦੀਆਂ ਗੱਲਾਂ, ਆਪਦੀ ਦੋ ਟਾਈਮ ਤਿੰਨ ਟਾਈਮ ਐ ਤਸੱਲੀ ਹੋ ਜਾਂਦੀ ਫੇਰ ਖੜੇ ਕੋਈ।
ਬਿਲਕੁਲ।
ਹਾਂਜੀ
ਲਓ ਵੀ ਬਾਹਰ ਚੰਗੀ ਆ, ਠੀਕ ਆ ਜੀ। ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਪਾਉਣੀ ਆ, ਠੀਕ ਆ ਜੀ, ਤਾਂ ਤੁਹਾਡੇ ਬਿਲਕੁਲ ਮਤਲਬ ਦੀ ਸ਼ੈ ਆ, ਤੇ ਜਰੂਰ ਮੇਰਾ ਭਰਾ ਇੱਥੇ ਆਣ ਕੇ ਵਿਜ਼ਿਟ ਕਰਕੇ ਚੋ ਲਿਓ, ਠੀਕ ਆ ਜੀ।
ਹਾਂਜੀ ਹਾਂਜੀ
ਆਨਲਾਈਨ ਚਵਾ ਲਿਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਆ। ਮਗਰ ਸਾਹੀਵਾਲ ਦੇ ਵਿੱਚ ਵੱਛੀ ਆ।
ਹਾਂਜੀ।
ਅੰਮ੍ਰਿਤ, ਕੀ ਮੁੱਲ ਦੀ ਆ, ਕੀ ਡਿਮਾਂਡ ਕਰਦੇ ਆ ਦੀ?
ਵੀਰੇ ਮੁੱਲ ਵੈਸ਼ੀ ਤੇ ਤੁਹਾਨੂੰ ਪਤਾ ਹੈ ਕਿ ਦੁੱਧ ਦੇ ਹਿਸਾਬ ਨਾਲ ਆਪਾਂ ਬਿਲਕੁਲ ਜਾਇਜ਼ ਦੇਣੀ, ਪਚਾਸੀ ਹਜ਼ਾਰ ਮੁੱਲ ਕਰਦੇ, ਅੱਸੀ ਹਜ਼ਾਰ ਦੀ ਦੇਣੀ ਆ।
ਅੱਸੀ ਦੀ?
ਜੈਸ ਨੂੰ ਦੀ।
ਠੀਕ ਹੈ ਵੀਰੇ।
ਹਾਂਜੀ।
ਲਓ ਵੀ ਹਜੇ ਮੈਨੂੰ ਲੱਗਦਾ ਵੀ ਛਿੱਗੀ ਆ, ਕੰਨੀਆਂ ਖੜੀਆਂ।
ਹਾਂ, ਇਹਨੇ ਤੋੜ ਗਈ ਆ ਵੀਰੇ, ਬਰਾਬਰ ਨਹੀਂ ਕੀਤੀ। ਹਾਂਜੀ ਹਾਂਜੀ ਹਾਂਜੀ
ਅੱਛਾ, ਕੰਨੀਆਂ ਹਨਾ। ਠੀਕ ਹੈ ਵੀਰੇ। ਲਓ ਵੀ ਇਹ ਵੈੜ ਅੱਜ ਮਿਲ ਜੂਗੀ ਤੁਹਾਨੂੰ ਐਂਡ ਤੋਂ ਐਂਡ ਅੱਸੀ ਦੀ।
ਹਾਂਜੀ। ਜੈਸ ਨੂੰ ਹੀ ਅੱਸੀ ਦੀ।
ਲਓ ਵੀ ਯੈਸ ਨੋ ਜਿਹੜੀ ਅੱਸੀ ਹਜ਼ਾਰ ਦੀ ਆ। ਸੋ ਬਾਈ ਲੀਟਰ ਆ, ਬਾਕੀ ਪੰਜੀ ਕੋਈ ਦੂਰ ਨਹੀਂਗਾ ਕਰਮ ਵਾਲੀ ਨੂੰ। ਬਾਈ ਲੀਟਰ ਹੁਣ ਅੱਜ ਚੌਥੇ ਤੀਜੇ ਚੌਥੇ ਚੌਥੇ ਦਿਨ ਦੇ ਦੌਰਾਨ ਹੀ ਕਰਮ ਵਾਲੀ ਨੇ ਜਿਹੜਾ ਹਾਜ਼ਰ ਕਰਤਾ ਥੱਲੇ।
ਹੂੰ
ਬਹੁਤ ਸੋਹਣਾ ਫਿਕਸ ਕੰਪੈਕਟ ਆਰਡਰ ਆ, ਬਹੁਤ ਸੋਹਣੀ ਦੱਖ ਦੁੱਖ ਲੇਵੇ ਦੀ, ਠੀਕ ਆ ਜੀ। ਵਿਖਾਲਾ ਚੰਗਾ ਥੱਲੇ।
ਹਾਂਜੀ।
ਸੋ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਲਿਓ, ਵੱਛੀ ਚੰਗੀ ਆ। ਇੱਧਰ ਇੱਕ ਬਹੁਤ ਵਧੀਆ ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣੇ ਆਪਾਂ, ਜਰਸੀ ਦੇ ਵਿੱਚ ਆ ਜਾਂਦੀ ਆ, ਠੀਕ ਆ ਜੀ।
ਇਹ ਜਰਸੀ ਜਰਸੀ ਬਰੀਡ ਚ ਜ਼ਿਆਦੀ ਆ।
ਆ ਪੱਖ ਜ਼ਿਆਦਾ ਜਰਸੀ ਚ ਆ,
ਹਾਂ, ਠੰਡੀ ਵੇਖੋ ਗੱਡੀ।
ਸੀਲੀਆਂ ਸੂਲੀਆਂ ਬਹੁਤ ਹੈ ਅਮਰਤਾ ਹਨਾ। ਹੈ ਪਲੂਣ ਪਹਿਲਣ ਸੁੰਦੀ ਆ।
ਹਾਂ ਠੰਡੀ ਪਲੂਣ ਸੂਣੀ, ਦੋ ਦੰਦ ਮਿਲ ਚੌਕ ਦੇ ਬਰੋਬਰ ਨਹੀਂ ਹਜੇ ਕੀਤੇ।
ਲਓ ਵੀ ਚੌਕ ਦੇ ਅਜੇ ਦੋਸਤੋ ਦੰਦ ਚੱਕੇ ਆ, ਬਰਾਬਰ ਨਹੀਂ ਕੀਤੇ।
ਹਾਂ
ਦੋਂਦੀ ਵੱਛੀ ਮੰਨ ਕੇ ਤੁਸੀਂ ਸੌਦਾ ਕਰ ਲਿਓ, ਦੋਂਦੀ ਚੌਕੀ ਮੰਨ ਲਿਓ ਜੀ।
ਠੰਡੀ ਵੇਖੋ ਗੱਡੀ ਆ, ਛੱਡ ਲੱਤ ਛੱਡ ਦਾ ਪਤਾ ਹੀ ਕੋਈ ਨਹੀਂ।
ਹਾਂ, ਕੋਈ ਡਰਾਕਲ ਜੀ ਨੀ ਗੀ। ਆਹ ਦੇਖੋ ਜੀ, ਥੋੜਾ ਲਾਗਿਓ ਆਪਾਂ ਤੁਹਾਨੂੰ ਥਣ ਵਿਖਾਉਣ ਰਹੇ ਹਾਂ, ਠੀਕ ਆ ਜੀ।
ਹਾਂ ਪਹਿਲਣਾ ਵਛੀਆਂ। ਹਾਂ
ਆਹ ਦੇਖੋ, ਲੈ ਵੀ ਅਮਰਤ, ਸਮਾਂ ਕਿੰਨਾ ਕੁ ਹਜੇ ਲੈ ਜੂਗੀ?
ਵੀਰੇ ਹਫਤਾ ਵੱਛੀ ਲੈ ਜਾਊ।
ਅੱਛਾ ਜੀ।
ਹਾਂਜੀ।
ਲਓ ਵੀ ਇੱਕ ਹਫਤਾ ਜੇ ਸਮਾਂ ਇਹਦਾ ਬਾਕੀ ਆ, ਠੀਕ ਆ ਜੀ। ਪਹਿਲਾ ਸੂਆ ਬੱਚੀ ਪਲੂਣ ਸੂਣ ਵਾਲੀ ਆ ਤੇ ਦੋਂਦੀ ਚੌਕੀ ਬੱਚੀ ਆ। ਬਾਕੀ ਮੂੰਹੋਂ ਦੰਦੀ ਵੀ ਤੁਹਾਨੂੰ ਆਪਾਂ ਨੋਟ ਕਰਾ ਦਿੱਤੀ ਆ ਵੀ ਦੋਂਦ ਦੇ ਬਰਾਬਰ ਕੀਤੇ ਆ, ਚੱਕ- ਬਾਕੀ ਚੌਕ ਦੇ ਚੱਕਣੇ ਸਟਾਰਟ ਕੀਤੇ ਆ, ਹਜੇ ਬਰਾਬਰ ਨਹੀਂ ਕੀਤੇ, ਠੀਕ ਆ।
ਹਾਂਜੀ। ਹਾਂਜੀ।
ਬਹੁਤ ਪਿਆਰੀ ਬੱਚੀ ਆ, ਲੇਪਟੀ ਲੂਪਟੀ ਥੱਲਿਓਂ ਬਹੁਤ ਸੋਹਣੀ ਆ। ਆਹ ਦੇਖੋ।
ਠੰਡੀ ਠੁੰਡੀ ਬਹੁਤ ਜ਼ਿਆਦੀ।
ਹਾਂ,
ਇਹ ਨਹੀਂ ਸ਼ੂਕਰ ਕੋਈ ਸਿੰਗ ਨਹੀਂ ਕਿਸੇ ਨੇ ਦਿਖਾਇਆ, ਮੂੰਹ ਤੇ ਨਿੱਕਾ ਜਿਹਾ ਲੱਗਾ ਜਰਸੀ।
ਹਾਂ, ਬੂਥੀ ਪਾਥੀ ਤਾਂ ਬਿਲਕੁਲ ਛੋਟੀ ਆ ਜਿਵੇਂ ਜਰਸੀ ਬਰੀਡ, ਪਰ ਸਿੰਗ ਦਿਖਾਉਣੋਂ ਰਹਿ ਗਏ ਕਿਤੇ।
ਹਾਂਜੀ
ਲੈ ਵੀ ਚਲੋ ਹੈ ਠੰਡੀ ਆ, ਇਹਨੇ ਕੀ ਆਖਣਾ ਕਰਮਾਂ ਵਾਲੀ ਨੇ ਹਨਾ।
ਹਾਂਜੀ ਹਾਂਜੀ ਜਰਸੀ ਉਹ ਹੀ ਠੰਡੀਆਂ ਹੁੰਦੀਆਂ।
ਚਲੋ ਸਿੰਗ ਜੇ ਦਿਖਾਉਣੋਂ ਰਹਿ ਗਏ ਤੇ ਸਿੰਗ ਨਿਕਲਣੇ ਵੀ ਹੈਗੇ ਆ। ਅੰਮ੍ਰਿਤ ਦਿਨ ਵੀ ਘੱਟੋ ਘੱਟ ਲੈ ਜੂ, ਹਫਤੇ ਦੇ ਅੰਦਰ ਅੰਦਰ ਸੂਪੂਗੀ ਵੈਸੇ।
ਹਾਂ, ਹਫਤੇ ਵੀਰ ਵੱਛੀ ਤਿਆਰ ਹੁੰਦੀ ਪੂਰੀ।
ਹਾਂ, ਲਓ ਜੀ, ਠੀਕ ਹੈ ਜੀ। ਸੋ ਸੀਲ ਆ, ਸਾਊ ਆ ਪੂਰੀ, ਠੀਕ ਆ ਜੀ, ਤੇ ਦੰਦਾਂ ਦੇ ਵਿੱਚ ਹੀ ਆ, ਠੀਕ ਆ। ਬੱਚੀ ਪਹਿਲਾ ਸੂਆ ਸੂਣ ਵਾਲੀ ਆ। ਪਿੱਛੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਬੈਕ ਸਾਈਡ ਤੋਂ, ਠੀਕ ਆ ਜੀ।
ਆ ਦੰਦ ਵੀ ਚੈੱਕ ਕਰਾ ਲਓ।
ਸੋ ਮੂੰਹੋਂ ਦੰਦੀ ਵੀ ਨੋਟ ਕਰਾ ਦਈਏ, ਆ ਲਿਓ ਜੀ।
ਹਾਂ ਵੇਖੋ, ਅਜੇ ਚੌਕ ਦੇ ਦੰਦ ਬਰੋਬਰ ਨਹੀਂ ਕੀਤੇ।
ਠੀਕ ਹੈ ਜੀ।
ਹਾਂਜੀ।
ਲਓ ਵੀ, ਠੀਕ ਹੈ ਜੀ। ਸੋ ਚੌਕ ਦੇ ਹਜੇ ਦੰਦ ਚੱਕੇ ਆ ਮੁੱਢੋਂ, ਬਰਾਬਰ ਨਹੀਂ ਕੀਤੇ ਗਏ। ਬਾਕੀ ਇੱਕ ਵਾਰੀ ਬੈਕ ਸਾਈਡ ਤੋਂ ਵੀ ਅੰਮ੍ਰਿਤ ਮਾੜਾ ਵਿਖਾ ਦੇ ਲੈ।
ਹਾਂ ਵੇਖੋ।
ਹਾਂ, ਚੰਗੀ ਹੈ ਬਾਈ।
ਹੂੰ, ਥਣ ਬਹੁਤ ਕੱਢੂ ਵੱਛੀ, ਬਣ ਚੰਗੀ ਆਊ ਵੀਰ, ਵਜਨ ਨਾਲੋਂ ਵੱਧ ਬਣਨਾ ਨੀ।
ਹਾਂ ਅਮਰਤ, ਕੀ ਮੰਗ, ਕੀ ਡਿਮਾਂਡ ਕਰਦਾ ਇਹਦੀ?
ਵੀਰੇ ਮੁੱਲ ਬਿਆਲੀ ਹਜ਼ਾਰ, ਚਾਲੀ ਦੀ ਦੇ ਦਾਂਗੇ।
ਚਾਲੀ ਦੀ,
ਹਾਂ ਨਾ, ਅਠੱਤੀ ਹਜ਼ਾਰ ਦੀ ਵੱਛੀ ਦੇਣੀ ਆ।
ਅਠੱਤੀ ਦੀ।
ਜੈਸ ਨੂੰ ਵੀ।
ਲਓ ਵੀ ਤੋਹਫਾ ਜਿਹੜਾ ਅਠੱਤੀ ਹਜ਼ਾਰ ਦਾ ਮਿਲ ਜੂ ਅੱਜ, ਠੀਕ ਆ ਜੀ। ਬਤਾਲੀ ਹਜ਼ਾਰ ਦੀ ਡਿਮਾਂਡ ਤੇ ਅਠੱਤੀ ਹਜ਼ਾਰ ਲੈ ਦੇ ਆ। ਸੋ ਬੱਚੀ ਚੰਗੀ ਆ, ਵਾਧੇ ਬੰਦਾ ਪਸ਼ੂ ਆ ਵੀ ਨਵਾਂ, ਠੀਕ ਆ ਜੀ, ਤੇ ਦੰਦਾਂ ਦੇ ਵਿੱਚ ਆ ਬੱਚੀ। ਸੋ ਕਾਫੀ ਵੀਰ ਡਿਮਾਂਡ ਕਰਦੇ, ਦੋਂਦੀ ਚੌਕੀ ਬੱਚੀ ਦੀ ਤੇ ਚੌਕੀ ਬੱਚੀ ਆ, ਠੀਕ ਆ ਜੀ। ਸੋ ਬਹੁਤ ਪਿਆਰੀ ਵੈੜ ਆ, ਹਫਤੇ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਵਿੱਚ ਆ ਜਾਊਗੀ, ਠੀਕ ਆ। ਇੱਧਰ ਦੋ ਨਗ ਤੁਹਾਨੂੰ ਦਿਖਾਉਣੇ ਆ, ਦੋਵੇਂ ਤੋਕੜ ਗੱਬਣਾ। ਤੇ ਅਮਰਤ, ਜਿਹੜੀ ਆ ਬੱਚੀ ਕਾਲੀ ਇੱਕ ਆਪਣੇ ਕੋਲ ਖੜੀ ਵੀਰ, ਇਹ ਕਿੰਨੇ ਮਹੀਨੇ ਦੀ ਗੱਭ?
ਵੀਰੇ ਛੇ ਮਹੀਨਿਆਂ ਦੀ ਗੱਭ ਆ।
ਛੇਆਂ ਦੀ ਗੱਭਣ ਤੇ ਦੁੱਧ ਦੇ ਥੱਲੇ ਇਸ ਵਕਤ?
ਹਾਂਜੀ ਹਾਂਜੀ ਤੇਰਾਂ ਕਿਲੋ ਹੋਊਗਾ ਕੰਡੇ ਵਾਲਾ।
ਠੀਕ ਹੈ ਬਈ।
ਹਾਂਜੀ
ਲਓ ਵੀ ਤੇਰਾਂ ਕਿਲੋ ਦੁੱਧ ਤੇ ਛੇ ਮਹੀਨਿਆਂ ਦੀ ਇਹ ਗੱਭਣ ਆ, ਚੈੱਕ ਪਾਸ ਹੋਈ ਅੰਮ੍ਰਿਤ ਆਪਣੇ ਹੱਥੀਂ।
ਵੀਰੇ ਆਪਾਂ ਕੱਲ ਡਾਕਟਰ ਤੋਂ ਆਪਾਂ ਆਉਂਦਾ ਹੀ ਡੰਗਰ ਚੈੱਕ ਕਰਾ ਦਈਦਾ।
ਠੀਕ ਆ।
ਹਾਂਜੀ ਤੀਜੇ ਲਈ ਵੀਰੇ।
ਗਾਂ ਕਿੰਨਵੇਂ ਸੂਬੇ ਲਈ ਫਿਰ ਗੱਭਣ ਹੈ? ਤੀਜੇ ਲਈ।
ਹਾਂਜੀ।
ਲਓ ਵੀ ਹੁਣ ਦੂਜੇ ਸੂਬੇ ਦੇ ਵਿੱਚ ਚੱਲਣ ਡਈ ਹੈ ਕਰਮਾਂ ਵਾਲੀ, ਠੀਕ ਆ ਜੀ।
ਠੰਡੀ ਠੁੰਡੀ ਵੇਖੋ ਇਹ ਵੀ ਕਿੱਡੀ, ਜਿੱਧਰ ਦੀ ਮਰਜ਼ੀ ਚੋਈ ਜਾਓ,
ਆਹ ਦੇਖੋ ਵੀ, ਵੀ ਕੋਈ ਵੰਗੇ ਝੂਟ ਵਾਲੀ ਗੱਲ ਨਹੀਂ ਗੀ।
ਜੂੜ ਪਾ ਲਓ ਭਾਵੇਂ ਨਾ ਪਾ ਲਓ, ਇਹਨੂੰ ਕੋਈ ਪਰਵਾਹ ਨਹੀਂ।
ਲਓ ਜੀ, ਠੀਕ ਹੈ ਜੀ,
ਚਵਾਈ ਬਹੁਤ ਸੋਹਣੀ।
ਠੀਕ ਆ।
ਹਾਂਜੀ।
ਲਓ ਵੀ ਬਿਲਕੁਲ ਬਲੈਕ ਜਿਹਾ ਰੰਗ ਆ, ਠੀਕ ਆ ਜੀ। ਇੱਕ ਰੰਗ ਆ ਵੈੜ ਦਾ ਬਲੈਕ, ਤੇ ਸਿੰਗ ਬੇਸ਼ੱਕ ਹੈਗੇ ਜਿਵੇਂ ਆਪਾਂ ਕਹਿੰਦੇ ਵੀ ਝੁੱਗੀਆਂ ਚ ਆਉਂਦੀ ਆ, ਝੁੰਗੀ ਆ, ਤੇ ਸਿੰਗ ਥੋੜੇ ਜਿਹਾ ਗਾਂਹ ਨੂੰ, ਠੀਕ ਆ।
ਸਿੰਗਾਂ ਤੋਂ ਰਹਿ ਜਾਂਦੀਆਂ ਵੱਛੀਆਂ, ਵੱਛੀਆਂ ਬਹੁਤ ਚੰਗੀਆਂ, ਲੋਕ ਸਿੰਗ ਨਹੀਂ ਦਿਖਾਉਂਦੇ।
ਹਾਂ, ਬਾਕੀ ਵੰਡਾ ਵੁੰਡਾ ਹੀ ਬੜੀਆਂ, ਗੈਬ ਗੂਬ ਬੜਾ ਅੰਮ੍ਰਿਤ ਸਿਆਂ ਦਾ ਵੀ।
ਹਾਂਜੀ ਹਾਂਜੀ ਵੀਰੇ ਪੰਜੀ ਲੀਟਰ ਦੁੱਧ ਦਿੰਦੀ ਜਾਂਦੀ।
ਹਾਂ, ਸੱਜਰ ਦਾ
ਹਾਂਜੀ, ਤੇਰਾਂ ਕਿਲੋ ਤਾਂ ਹੀ ਦਿੰਦੀ ਛੇਵੇਂ ਮਹੀਨੇ 'ਚ।
ਵੀ ਹੁਣ ਛੇਵੇਂ ਮਹੀਨੇ ਦੇ ਵਿੱਚ ਵੀ ਤਕਰੀਬਨ ਤੇਰਾਂ ਕਿਲੋ ਦੁੱਧ ਆ, ਤੇ ਨਾਰਮਲੀ ਕੋਈ ਬਾਈ ਪੰਜੀ ਲੀਟਰ ਨੂੰ ਉਹਦਾ ਪਹੁੰਚ ਕਰਦੀ ਰਹੀ ਹੋਊਗੀ ਸੱਜਰ।
ਹਾਂ ਹਾਂਜੀ ਹਾਂਜੀ ਨਾਰਮਲ ਹੀ।
ਹਾਂ, ਲੈ ਵੀ ਅੰਮ੍ਰਿਤ ਖਿਲਾਰੀ ਮਾੜਾ ਜਿਹਾ ਇੱਥੇ ਵੀਰੇ, ਆਹ ਦਿਖਾਓ। ਲਓ ਜੀ, ਆਹ ਫੇਸ ਕੁਆਲਿਟੀ, ਮੂੰਹ ਮੱਥੇ ਤੇ ਇੱਕ ਵਾਰੀ ਫੇਰ ਦੇਖੋ, ਠੀਕ ਆ ਜੀ।
ਇਹ ਨਹੀਂ ਪਝਾਕਲ ਜੀ ਆ, ਫੇਰ ਇੱਥੇ ਬਣਾ ਬਹਿ ਜਾਓ।
ਹਾਂ
ਆ ਵੇਖੋ, ਜਿੱਧਰ ਦੀ ਮਰਜ਼ੀ ਬਈ ਜਾਓ।
ਠੀਕ ਆ ਜੀ। ਲਓ ਵੀ ਕਿਸੇ ਰਕਮ ਦੀ ਕੋਈ ਲੱਤ ਛੱਡ ਨਹੀਂ ਕਰਮਾਂ ਵਾਲੀ ਕਰਦੀ, ਠੀਕ ਹੈ ਜੀ।
ਹੂੰ
ਐਨ ਬਿਲਕੁਲ ਠੰਡੀ ਧੀਰੀ ਸੀਲ ਸਲੱਗ।
ਹਾਂਜੀ,
ਸੋ ਕੰਪੈਕਟ ਆਰਡਰ ਦੇ ਵਿੱਚ ਆ, ਫਿਕਸ ਹਵਾਨਾ ਚੱਡਾ ਤੇ ਗੈ ਵੀ ਕਰਮਾਂ ਵਾਲੀ ਦਾ ਵੇਖੋ ਤੁਸੀਂ, ਮਰਲੇ ਦੀਆਂ ਮਰਲੇ ਵੰਡਾਂ ਨੇ, ਠੀਕ ਆ ਜੀ। ਬਹੁਤ ਸੋਹਣਾ, ਚਾਹੇ ਕੋਈ ਭਰਾ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਚਵਾਈ ਕਰੀ ਚੱਲੇ।
ਠੰਡੀ ਬਹੁਤ ਆ ਵੀਰ, ਠੰਡੀ ਵੱਲੋਂ ਤੇ ਕਮਾਲਾਂ ਹੀ ਆ, ਬਹੁਤ ਜ਼ਿਆਦੀ ਸੀਲੀ,
ਤੇ ਠੰਡੀ ਵਾਲੇ ਬੰਨੇ ਦਾ ਰਿਕਾਰਡ ਹੀ ਟੁੱਟ ਗਿਆ ਅੰਮ੍ਰਿਤ, ਭਾਵੇਂ ਅੱਗੋਂ ਪਿੱਛੋਂ ਜਿਹੜੇ ਬੰਨੇ ਮਰਜ਼ੀ ਚਵਾਈ ਕਰੀ ਚੱਲੇ।
ਬਹੁਤ। ਮੈਂ ਇਹ ਨਹੀਂ ਕਿ ਕੋਈ ਇੱਧਰ ਬਹਿ ਕੇ ਚੋਲੇ, ਜਿੱਧਰ ਦੀ ਮਰਜ਼ੀ ਲਾਓ, ਐਡੀ ਠੰਡੀ ਵੱਛੀ ਕੀ ਛੱਡ ਹੀ ਕਰਾਂ।
ਹਾਂ ਲਓ ਵੀ ਠੀਕ ਆ ਜੀ, ਠੰਡੇ ਪਾਣ ਵਾਲੇ ਪਾਸੇ ਦਾ ਰਿਕਾਰਡ ਟੁੱਟ ਗਿਆ।
ਹਾਂਜੀ ਹਾਂਜੀ
ਬਹੁਤ ਪਿਆਰੀ ਵਹਿੜ ਆ। ਬਾਕੀ ਮੇਰੇ ਭਰਾ ਕਿਸੇ ਘਰੇ ਟਿਕਾਉਣੀ ਹੈ ਤੇ ਵਹਿੜ ਅੱਜ ਮੇਰਾ ਭਰਾ ਹੱਥ ਪਾ ਲਓ, ਕਿਉਂਕਿ ਸੱਜਰ ਦਾ ਮੁੱਲ ਜਿੰਨਾ ਮਰਜ਼ੀ ਕੋਈ ਭਰਾ ਕਰ ਸਕਦਾ ਗਾਂਹ ਜਾ ਕੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਸੋਹਣੇ ਚੱਡੇ 'ਚ।
ਛੇਆਂ ਤੋਂ ਇੱਕ ਦਿਨ ਹੋਣਾ ਘੱਟ ਹੋਊ ਵੀਰ, ਛੇਆਂ ਦੀ ਹੋਊਗੀ ਆ ਪੂਰੀ, ਇੱਕ ਦਿਨ ਵੀ ਨਹੀਂ ਘੱਟ।
ਠੀਕ ਆ।
ਹਾਂਜੀ ਵੀਰੇ, ਮੁੱਲ ਤੇ ਤੈਨੂੰ ਪਤਾ ਵੱਛੀ ਜੇ ਤਿਆਰ ਹੁੰਦੀ ਤੇ ਭਾਵੇਂ ਸਵਾ ਦੀ ਵੇਚ ਦੇਈਦੀ ਇਹੋ ਜੀ।
ਅਮਰਤ ਕਿੰਨੇ ਦਾ ਦੇ ਦਈਏ ਨਗ? ਹਾਂ
ਹੁਣ ਮੁੱਲ ਇਹਦਾ ਕਰਦੇ ਆ ਸੱਠ ਹਜ਼ਾਰ ਰੁਪਇਆ, ਪਚਵੰਜਾ ਚ ਮਾਨਦਾਨ ਕਰਦਾ, ਬਵੰਜਾ ਹਜ਼ਾਰ ਦੀ ਹਾਂ ਨਾ ਦੇਣੀ ਆ ਵੱਛੀ।
ਪਚਵੰਜਾ ਚੋਂ ਲਾਸਟ ਤੋਂ ਲਾਸਟ ਹੈ।
ਹਾਂ, ਬਵੰਜਾ ਦੀ, ਤੇਰਾਂ ਕਿਲੋ ਦੁੱਧ ਕੰਡੇ ਵਾਲਾ, ਛੇ ਮਹੀਨੇ ਚੈੱਕ ਪਾਸ।
ਲਓ ਵੀ ਬਵੰਜਾ ਦੀ ਅੱਜ ਲਾਸਟ ਤੋਂ ਲਾਸਟ ਮਿਲੂਗੀ, ਠੀਕ ਆ। ਸੋ ਸੱਜਰਾਂ ਦੇ ਬਰਾਬਰ ਦੁੱਧ ਤੇ ਬਾਕੀ ਵਹਿੜ ਵੀ ਵੱਡੀ ਆ, ਕੱਦ ਦੀ ਕੋਈ ਛੋਟੀ ਨਾ ਮੰਨ ਕੇ ਸੌਦਾ ਕਰੇ।
ਹੂੰ ਹੂੰ
ਕੱਦ ਕੁੱਤ ਵਾਲੀ ਆ, ਲੰਬਾਈ ਲੰਬੀ ਬਹੁਤ ਆ, ਬਾਕੀ ਥਣ ਗੁੱਲ ਬੜਾ ਕਾਇਮ ਆ।
ਵੀਰੇ ਸੀਲ ਬਹੁਤ, ਥਾਣ ਵੇਖੋ ਕਿੱਡਾ ਕਿੱਡਾ ਰੁਕ ਰੁਕਦਾ ਪਾਮ ਕੇ ਹੋਰ ਕਰ ਜਾਂਦੀ, ਇਹ ਨਹੀਂ ਇੱਧਰ ਦੇਖੋ।
ਹਾਂ ਹਾਂ ਲਓ ਵੀ ਠੀਕ ਆ, ਕਿਸੇ ਰਕਮ ਦੀ ਕੋਈ ਵਿਚਾਰ ਨਹੀਂ ਕਰਮ ਵਾਲੀ ਨੂੰ, ਘੁੰਮ ਘੁੰਮ ਕੇ ਆਣ ਕੇ ਬੈਠੀ ਜਾਓ ਥੱਲੇ, ਇਹ ਨਹੀਂ ਪੈਰ ਚੁੱਕਦੀ।
ਹਾਂ, ਜਿੱਧਰ ਦੀ ਮਰਜ਼ੀ ਚੋਈ ਆ ਲੈ, ਇਹ ਨਹੀਂ ਕਿ ਉਧਰ ਦੀ ਚੋਲੀ ਆ ਤੇ ਇੱਧਰ ਦੀ ਨਹੀਂ ਚੋਣਾ, ਮਗਰ ਦੀ ਚੋਲੋ, ਜਿੱਧਰ ਦੀ ਮਰਜ਼ੀ ਚੋਲੋ।
ਹਾਂ ਹਾਂ ਨਹੀਂ ਚੰਗੀ। ਲਓ ਵੀ ਐਂਡ ਤੋਂ ਐਂਡ ਬਵੰਜਾ ਹਜ਼ਾਰ ਦੀ, ਠੀਕ ਆ।
ਹਾਂਜੀ, ਵੱਡੀ ਵਹਿੜ ਆ ਵੀ ਆਈ ਨਾ,
ਸੋ ਵੱਡੀ ਵਹਿੜ ਆ, ਬਾਕੀ ਰੰਗ ਅਮਰ ਤੋਂ ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆ ਵਹਿੜ ਆ ਗਈ ਵੀਰੇ, ਕ੍ਰੋਸ ਆ ਗਈ ਆ, ਕੋਈ ਸਾਹੀਵਾਲ ਦਾ ਮੰਨ ਲੈ।
ਕੋਈ ਸਾਹੀਵਾਲ ਤੇ ਮੂੰਹ ਜਰਸੀ ਦਾ ਲੱਗਾ, ਕਾਲਾ ਹੀ ਜਰਸੀ ਚ ਲਾ ਲੇ ਕੋਈ।
ਅੱਛਾ ਅੱਛਾ ਅੱਛਾ।
ਹਾਂਜੀ,
ਲੈ ਵੀ ਮੂੰਹ ਤਾਂ ਅੰਮ੍ਰਿਤ ਸਾਰਿਆਂ ਨੂੰ ਜਰਸੀ ਦੇ ਲਾ ਦੇਣਾ ਅੱਗੇ ਜਾ ਕੇ।
<laughs> ਨਹੀਂ ਆ ਵੇਖ ਲਓ ਵੀਰੇ, ਬੋਦੀ ਵਾਲੀ ਆ।
ਜੇ ਕ੍ਰੋਸ ਆ, ਚਲੋ ਜਰਸੀ ਤੇ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੈ।
ਹਾਂ ਹਾਂ
ਅੱਛਾ, ਇਹ ਅੰਮ੍ਰਿਤ ਕਿੰਨੇ ਮਹੀਨੇ ਦੀ ਗੱਭਣ ਅੱਗੇ?
ਵੀਰੇ, ਦੋ ਤੋਂ ਅੰਦਰ ਆ, ਮਤਲਬ ਐਵੇਂ ਤੁਹਾਨੂੰ ਮੈਂ ਕਹਿ ਦਈਏ ਆਪਣੇ ਰਿੰਟੂ ਡਾਕਟਰ ਆਪਣੇ ਪੂਰਾ ਗਰੰਟੀ ਨਾਲ ਚੈੱਕ ਪਾਸ ਆ।
ਅੱਛਾ ਜੀ
ਹਾਂ, ਦੋ ਤੋਂ ਅੰਦਰ ਐਵੇਂ ਕਹਿ ਦਈਏ ਤੁਹਾਨੂੰ ਕਿ ਦੋ ਤੋਂ ਬਾਹਰ ਆ।
ਠੀਕ ਆ। ਤੇ ਦੁੱਧ
ਦੁੱਧ ਅੱਠ ਤੋਂ ਨੌ ਕਿਲੋ ਆ,
ਗਾਂ ਕਿੰਨਵੇਂ ਸੂਬੇ ਲਈ ਗੱਭਣ?
ਤੀਜੇ ਲਾਲੇ ਦੂਜੇ ਲਾਲੇ ਕਿਉਂਕਿ ਆਪਣੀ।
ਲਓ ਵੀ ਠੀਕ ਆ ਜੀ।
ਹਾਂਜੀ
ਅੱਗੇ ਤੀਜਾ ਚਾਹੇ ਕੋਈ ਵੀਰ ਦੂਜਾ ਮੰਨ ਕੇ ਸੌਦਾ ਕਰ ਲਵੇ, ਗਾਂ ਦੂਜੇ ਲਈ ਚਾਹੇ ਤੀਜੇ ਲਈ, ਵੈਸੇ ਤੀਜੇ ਲਈ ਗੱਭਣ ਹੋਊਗੀ, ਹੁਣ ਦੂਜੇ ਤੇ ਚੱਲਣ ਡਈ, ਅੱਠ ਕਿਲੋ ਦੁੱਧ ਆ ਤੇ ਦੋ ਮਹੀਨਿਆਂ ਦੀ ਇਹ ਗੱਭਣ ਆ।
ਹਾਂ, ਆਪਾਂ ਚੈੱਕ। ਹਾਂਜੀ, ਨੌ ਹੀ ਹੋਊ ਵੀਰ।
ਅੱਛਾ ਠੀਕ ਆ।
ਹਾਂ, ਦੁੱਧ ਨੌ ਕਿਲੋ ਹੀ ਹੋਊ ਕੰਡੇ ਵਾਲਾ।
ਮਿਲਦੀ ਮੁਲਦੀ ਆ, ਠੰਡੀ ਪੂਰੀ ਸੀਲ ਸਲਾਗਾ।
ਐ ਬਰਫ ਇੱਧਰ ਦੇਖੋ, ਛੜਾਂ ਵਾਲੀ ਨਹੀਂ ਲਈਦੀ, ਕਿਉਂਕਿ ਆਪਾਂ ਵੀਰ ਅੱਜ ਮਾਲ ਕਿਹੜਾ ਵੇਚਣਾ, ਬਾਅਦ ਚ ਵੇਚਣਾ ਨਹੀਂ, ਇਹ ਗੱਲ ਹੁੰਦੀ ਨਾ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ। ਲਓ ਜੀ ਹੈ ਸੀਲ ਸਾਊ ਆ, ਠੀਕ ਆ ਜੀ, ਕੋਈ ਲੱਤ ਛੱਡ ਵਾਲੀ ਨੀ ਗੀ। ਤੇ ਅੱਠ ਦਾ ਵੀ ਨੌ ਲੀਟਰ ਦੁੱਧ ਹੋਊਗਾ, ਪਰ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ।
ਠੰਡੀ ਠੁੰਡੀ ਇਹ ਵੀ ਬੜੀ ਓ।
ਹਾਂ
ਖਲੋ ਪੁੱਤ, ਇਹ ਨਹੀਂ ਸ਼ੁਕਰ ਆ ਡਰਦੀ ਆ।
ਹਾਂ
ਆ ਵੇਖੋ, ਖਲੋ, ਏਦਾਂ ਜੂੜ ਪਾ ਕੇ ਬਹਿ ਜਾਣਾ ਇਹਦੇ ਥੱਲੇ।
ਠੀਕ ਆ ਜੀ।
ਹਾਂਜੀ,
ਲਓ ਵੀ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ, ਠੀਕ ਆ ਜੀ। ਸੋ ਦੋ ਮਹੀਨੇ ਦੀ ਚੈੱਕ ਪਾਸ ਕਰਾਈ ਅੰਮ੍ਰਿਤ ਨੇ ਆਪ ਕਰਾਈ, ਅੱਗੋਂ ਤੋਕੜ ਗੱਬਣ ਨਾਗ ਕੋਈ ਵੀ ਭਰਾ ਖਰੀਦਦਾਰੀ ਕਰਦਾ ਤੇ ਆਪਣਾ ਤੁਸੀਂ ਸਾਈ ਬਿਆਨਾ ਕਰੋ, ਇੱਥੇ ਆਪਣਾ ਡਾਕਟਰ ਲਿਆ ਕੇ ਆਪ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ।
ਆਪਦੇ ਚੈੱਕ ਕਰਾ ਕੇ ਖੜੇ ਵੀਰ ਕੋਈ ਵੀ।
ਹਾਂ ਠੀਕ ਹੈ ਜੀ। ਸੋ ਚਵਾਈ ਦੇ ਸਾਰੇ ਪਸ਼ੂ ਸਾਫ ਸੁਥਰੇ ਆ, ਕੋਈ ਭੂਰ ਛੱਟਾ, ਕੋਈ ਨਾੜ ਗੰਢ ਗਿਲਟੀ, ਕਿਸੇ ਰਕਮ ਦਾ ਕੋਈ ਔਰ ਸ਼ੌਰ ਨਹੀਂ ਗੀ। ਜਿਹੜੀ ਚੀਜ਼ ਕਹੀ ਜਾਊਗੀ, ਠੀਕ ਹੈ ਜੀ, ਉਹ ਸੌ ਚ ਸੌ ਪਰਸੈਂਟ ਹੀ ਹੋਊਗੀ, ਠੀਕ ਹੈ ਜੀ। ਫਿਰ ਵੀ ਉਹਨੂੰ ਠੀਕ ਵੈਰੀਫਾਈ ਕਰਨਾ ਕਿਸੇ ਨੇ ਇੱਥੇ ਆਣ ਕੇ ਕਰ ਸਕਦੇ ਹੋ ਤੁਸੀਂ।
ਦੁੱਧ ਵੀਰੇ ਨੌ ਕਿਲੋ ਅੱਠ ਦੀ ਫੁੱਲ ਗਰੰਟੀ ਇਹਦੀ। ਹਾਂਜੀ,
ਅੱਠ ਨੌ ਅੱਠ ਨੌ ਅੱਠ ਨੌ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਹੈਗਾ ਨੌ ਜਾਂ ਅੱਠ ਦੀ ਫੁੱਲ ਗਰੰਟੀ ਆਪਣੀ ਇਹਦੀ।
ਠੀਕ ਹੈ ਜੀ, ਠੀਕ ਆ।
ਸ਼ਾਹੀ ਹਾਲ ਦਾ ਚੱਡਾ ਲੱਗਾ ਇਹਨੂੰ।
ਹਾਂ
ਚਵਾਪ ਸਮਾਂ ਦੀ ਬਹੁਤ ਚੰਗੀ
ਅੰਮ੍ਰਿਤ ਕਿੰਨੇ ਦੀ ਦੇ ਦਈਏ ਫਿਰ?
ਵੀਰੇ। ਮੁੱਲ ਪੈਂਤੀ ਬੱਤੀ ਦੀ ਦੇਣੀ ਆ ਜੈਸ ਨੂੰ ਹੀ, ਤੀਹ ਦੀ ਦੇ ਦਾਂਗੇ।
ਬੱਤੀ ਦੀ ਮਾਣ ਮੂਣ ਕਰਕੇ ਕੋਈ
ਹਾਂ ਨਾ।
ਯੈਸ ਨੂੰ ਹੈ।
ਹਾਂਜੀ,
ਲਓ ਵੀ ਤੀਹ ਹਜ਼ਾਰ ਦੀ ਇਹ ਐਂਡ ਤੋਂ ਐਂਡ ਜਿਹੜੀ ਦੋਸਤੋ ਵੈੜ ਤੁਹਾਨੂੰ ਮਿਲ ਜੂਗੀ ਤੀਹ ਹਜ਼ਾਰ ਦੀ, ਠੀਕ ਆ ਜੀ। ਦੋ ਮਹੀਨੇ ਮੰਥ ਦੀ ਗੱਭਣ ਤੇ ਨੌ ਕਿਲੋ ਦੁੱਧ, ਬਹੁਤ ਵਧੀਆ ਚੰਗੀ ਆ। ਇਹ ਤਾਂ ਵੈੜ ਤੁਹਾਨੂੰ ਦਿਖਾਈ ਆਪਾਂ, ਬਹੁਤ ਵਧੀਆ ਚੰਗੇ ਦੁੱਧ ਤੇ ਚੱਲਣ ਦੀ, ਤੇਰਾਂ ਕਿਲੋ ਦੁੱਧ ਵੀ ਹੈਗਾ ਹਾਜ਼ਰ। ਗਾਂ ਕਰਮ ਵਾਲੀ, ਠੀਕ ਆ ਜੀ, ਸਮਾਂ ਵੀ ਖਿੱਚ ਕੇ ਲੈ ਗਈ ਹੈ, ਸਾਰੇ ਤਿੰਨ ਮਹੀਨੇ ਅੱਗੇ ਰਹਿ ਗਏ ਆ ਸੂਣ ਚ। ਵੱਡੇ ਕੱਦ ਕੱਠ ਦੀ ਆ ਤੇ ਆਹ ਜਿਹੜੀ ਵੱਛੀ ਬੜੀ ਪਿਆਰੀ ਦਿਖਾਈ ਤੁਹਾਨੂੰ, ਛੋਟੇ ਰੇਟ ਦੇ ਵਿੱਚ ਆ, ਲੇਵਟੀ ਲੂਪਟੀ ਬਹੁਤ ਸੋਹਣੀ ਕਮਾਲ ਦੀ ਆ ਤੇ ਜਰਸੀ ਦੇ ਵਿੱਚ ਇਹ ਵੱਛੀ ਆ ਜਾਂਦੀ ਆ, ਠੀਕ ਆ ਜੀ।
ਠੰਡੀ ਠੁੰਡੀ ਇਹ ਵੀ ਬੜੀ।
ਹਾਂ ਸੀਲ ਸਲਾਗਾ ਵੱਛੀ ਬਹੁਤ ਸੋਹਣੀ ਆ।
ਆ ਵੇਖੋ,
ਸੋ ਕਿਸੇ ਪਰਿਵਾਰ ਨੇ, ਕਿਸੇ ਫੈਮਿਲੀ ਨੇ ਬਿਲਕੁਲ ਘਰੇ ਨਾਰਮਲੀ ਕੋਈ ਚਾਹ ਪਾਣੀ ਵਾਸਤੇ ਐਨੀਮਲ ਖਰੀਦਣਾ ਤੇ ਜਾਇਜ਼ ਰੇਟ ਦੇ ਉੱਪਰ ਲੱਭ ਰਹੇ ਹੋ ਤੁਸੀਂ, ਤੇ ਮੈਨੂੰ ਲੱਗਦਾ ਬਹੁਤ ਵਧੀਆ ਗੱਲ ਆ।
ਜਿਹੜੇ ਚਾਰ ਪੰਜ ਮੈਂਬਰ ਆ ਉਹਨਾਂ ਲਈ ਬਹੁਤ ਵਧੀਆ।
ਹਾਂ ਬਹੁਤ ਪਿਆਰੀ ਵੱਛੀ ਆ।
ਮੱਝਾਂ ਵਰਗਾ ਦੁੱਧ ਹੋਣਾ ਵੀਰੇ ਦਾ। ਹਾਂ ਵੇਖੋ ਸੀਲੀਆਂ।
ਹਾਂ ਠੀਕ ਹੈ ਅੰਮ੍ਰਿਤ ਵੀਰੇ।
ਹਾਂ,
ਲਓ ਵੀ ਇਹ ਅੱਜ ਨਗ ਸੀ ਅੰਮ੍ਰਿਤ ਦੇ ਕੋਲੇ, ਠੀਕ ਆ ਜੀ। ਟੋਟਲ ਪੰਜ, ਇੱਕ ਤੁਹਾਨੂੰ ਆਪਾਂ ਝੋਟੀ ਦਿਖਾਤੀ ਆ। ਸੋ ਸੱਤ ਕਿਲੋ ਦੁੱਧ ਝੋਟੀ ਦੇ ਥੱਲੇ ਆ, ਧਾਰ ਤੇ ਮਿਲਦੀ ਆ, ਠੀਕ ਆ ਜੀ। ਤੇ ਬਾਕੀ ਇੱਕ ਅੰਮ੍ਰਿਤ ਆਪਣੇ ਨੰਬਰ ਵੀਰੇ ਕਰ ਦਿਓ ਸੰਜੇ।
ਨੰਬਰ ਵੀਰੇ ਇਕਿਆਸੀ ਚਾਰ ਚੌਂਹਠ ਪੰਜਾਹ ਛੇ ਉਨੱਤੀ ਸਤਾਸੀ ਦੋ ਅੱਸੀ ਚੌਵੀ ਛੇ ਉਨੱਤੀ ਦੋ ਤੇ WhatsApp ਚੱਲਦਾ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਨੰਬਰ ਸਕਰੀਨ ਦੇ ਉੱਤੇ ਚੱਲਣ ਡਿਆ ਆ, ਦੋਵਾਂ ਤੇ WhatsApp ਚੱਲਦਾ। ਕਿਸੇ ਭਰਾ ਨੇ ਵੀਡੀਓ ਕਾਲ ਕਰਵਾ ਕੇ ਕੋਈ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰਵਾਉਣੀ ਆ, ਚੁਵਾਈ ਕਰਵਾ ਕੇ, ਠੀਕ ਆ ਜੀ, ਤੇ ਕਰਵਾ ਸਕਦੇ ਹੋ ਤੁਸੀਂ।
ਹਾਂਜੀ, ਇਹਦਾ ਪਿੰਡਾ ਵਿਖਾ ਦਿਓ ਮੈਂ।
ਸੋ ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਠੀਕ ਆ ਜੀ। ਤੇ ਪਸ਼ੂ ਚੰਗੇ ਆ, ਸਾਫ ਸੁਥਰੇ ਨਗ ਨੇ, ਠੀਕ ਆ ਜੀ। ਬਾਕੀ ਆਹ ਬੈੜ ਤੁਹਾਨੂੰ ਦਿਖਾਈਏ, ਤਕਰੀਬਨ ਕੋਈ ਪੰਜੀ ਚੌਵੀ ਨੂੰ ਟੱਕਰ ਦੇਣ ਵਾਲੀ ਆ।
ਹਾਂਜੀ
ਇਸ ਵਕਤ ਕੋਈ ਬਾਈ ਲੀਟਰ ਤੱਕ ਕੋਈ ਬੌਲਾ ਕੱਚਾ ਦੁੱਧ ਇਹਦੇ ਥੱਲੇ ਹਾਜ਼ਰ, ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ।
ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।